ਸਾਡੇ ਭਲੇ ਵਾਸਤੇ ਬੈਠਾ ਹੈ। ਜੇ ਸਾਡਾ ਬੰਦਾ ਜਾਂਦਾ ਹੈ, ਅਸੀਂ ਜਿੰਨੇ ਬਜ਼ੁਰਗ ਆਂ ਉਹਦੇ ਮਗਰ ਜਾਵਾਂਗੇ। ਅਸੀਂ ਜਿਉਂਦੇ ਨਹੀਂ ਰਹਿਣੇ ਫਿਰ। ਜੇ ਕਿਤੇ ਸਰਕਾਰਾਂ ਨੂੰ ਐ ਹੋਵੇ ਵੀ ਇਹ ਅਸੀਂ ਪਾਰਟੀ ਖਤਮ ਹੋ ਜੂ ਬੰਦਾ ਮਰੇ ਤੋਂ, ਇਹ ਤਾਂ ਸਿੱਖ ਤਾਂ ਖੁੰਬਾਂ ਵਾਂਗੂ ਹੋਰ ਵਧਣਗੇ। ਜਿਹੜੇ ਸਾਨੂੰ ਸਿੱਖ ਇਹ ਕਹਿੰਦੇ ਨੇ ਵੀ ਸਿੱਖ ਵਰਤ ਨਹੀਂ ਰੱਖ ਸਕਦਾ, ਉਹ ਸਿੱਖ ਹੀ ਖਾਣ ਸੂਰੇ ਆ। ਸਾਡੇ ਮਰਨ ਵਰਤ ਉਹਨੇ ਸਾਡੇ ਵਾਸਤੇ ਰੱਖਿਆ ਹੋਇਆ ਹੈ, ਸਾਡੇ ਜਨਤਾ ਵਾਸਤੇ ਰੱਖਿਆ ਹੋਇਆ ਹੈ, ਉਹਨੇ ਆਪਦਾ ਘਰ ਪਾਉਣ ਵਾਸਤੇ ਨਹੀਂ ਰੱਖਿਆ ਹੋਇਆ। ਜਿਹੜੇ ਲੁਕੇ ਬੈਠੇ ਨੇ, ਅੱਡੋ ਅੱਡੀ ਇਹ ਬਣਾਈ ਬੈਠੇ ਨੇ ਜਥੇਬੰਦੀਆਂ। ਸਾਨੂੰ 10 ਮਹੀਨੇ ਹੋ ਗਏ ਸਾਡੇ ਬੰਦੇ ਨੂੰ ਇੱਥੇ ਬੈਠੇ ਨੂੰ, 10 ਮਹੀਨੇ। ਇਹਨਾਂ ਨੇ ਕੋਈ ਐ ਹੁਣ ਕੱਲ੍ਹ ਆਏ ਸੀ ਇਹ ਪਤਾ ਲੈਣ ਆਏ, ਇਹਨਾਂ ਨੇ ਕੋਈ ਗੱਲ ਨਹੀਂ ਇੱਥੇ ਛੇੜੀ। ਉਹ ਦੇਖਣ ਆਉਂਦੇ ਨੇ ਵੀ ਕਾਏ ਦਿਨ ਕੱਟੂਗਾ, ਜੱਥੋਂ ਨਾ ਕੱਟੂਗਾ, ਫਿਰ ਸੋਨੂੰ ਕੋਈ ਉਹਦੀ ਜਗ੍ਹਾ ਮਿਲ ਜੂਗੀ, ਜਿਹੜੀ ਉਹਦੀ ਪਾਵਰ ਆ ਉਹਦੇ ਨਾਲ ਜਾਊਗੀ, ਉਹਦਾ ਗਏ ਸਾਡੇ ਚ ਆਊਗਾ। ਜੋ ਗਿਆ ਅਸੀਂ ਉਹਦੇ ਨਾਲ ਮਰਨ ਨੂੰ ਤਿਆਰ ਖੜੇ ਆ। ਜਿੰਨਾ ਚਿਰ ਸਰਕਾਰ ਸਾਡੀਆਂ ਨਹੀਂ ਮੰਗਾਂ ਮੰਨਦੀ, ਓਨਾ ਚਿਰ ਸਾਡਾ ਐਂ ਸੰਘਰਸ਼ ਚੱਲੂਗਾ ਜੀ।
ਤੇ ਸਾਥ ਕਿਉਂ ਨਹੀਂ ਦੇ ਰਹੇ ਬਾਬਾ, ਲੱਗਦਾ ਦੂਜੀਆਂ ਜਥੇਬੰਦੀਆਂ ਵਾਲੇ ਕਿਉਂ ਚੁੱਪ ਆ?
ਵੇਖੋ ਜੀ, ਉਹਨਾਂ ਦੀ ਕੋਈ ਕੀ ਪ੍ਰੋਬਲਮ ਹੈ, ਉਹਨਾਂ ਨੂੰ ਪਤਾ ਇਹਨਾਂ ਗੱਲਾਂ ਦਾ। ਉਹ ਕਹਿੰਦੇ ਵੀ ਸਾਡਾ ਤਾਲਮੇਲ ਹੋ ਸਕਦਾ, ਸਾਥ ਨਹੀਂ ਹੋ ਸਕਦਾ। ਇਹ ਕੀ ਕਾਰਨ ਹੈ? ਉਹਨਾਂ ਨੂੰ ਕੋਈ ਕਾਰਨ ਹੋਊਗਾ। ਪਰ ਜਿਹੜਾ ਸਾਡੇ ਬੰਦੇ ਦਾ ਕਾਰਨ ਹੈ, ਇਹ ਸਾਨੂੰ ਬਾਹਲਾ ਚੰਗਾ ਸੋਹਣਾ ਲੱਗਦਾ ਕਾਰਨ, ਜਿਹੜਾ ਸਹੀ ਖੜਾ ਬੰਦਾ, ਉਹਨਾਂ ਦੇ ਪੈਰਾਂ ਥੱਲੇ ਕੁਝ ਹੋਣਾ ਨਹੀਂ ਜਾਂਦਾ ਜਾਂ ਉਹਨਾਂ ਦੇ ਪੱਲੇ ਨਹੀਂ ਕੁਝ ਹੋਣਾ, ਹਨਾ ਜੀ? ਚਾਹੇ ਉਹ ਵੱਡੇ ਲੀਡਰ ਹੈ, ਚਾਹੇ ਮੇਰੇ ਗੋਲੀ ਵੀ ਮਾਰ ਦੇਣ, ਮੈਂ ਸੱਚੀ ਗੱਲ ਹੀ ਕਰ ਰਿਹਾ, ਸੱਚੀਆਂ ਹੀ ਕਰੂੰਗਾ। ਇੱਕ ਵਾਰੀ ਆਏ ਆ, ਇੱਕ ਵਾਰੀ ਜਾਵਾਂਗੇ। ਜੇ ਸਾਡੇ ਬੰਦੇ ਨੂੰ ਕੁਝ ਹੁੰਦਾ ਹੈ, ਅਸੀਂ ਉਹਦੇ ਨਾਲ ਮਰਨ ਨੂੰ ਤਿਆਰ ਖੜੇ ਹਾਂ। ਜਿੰਨਾ ਚਿਰ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ, ਓਨਾ ਚਿਰ ਅਸੀਂ ਇੱਥੇ ਹੀ ਰਹਾਂਗੇ।
ਆ ਹੁਣ ਸਾਡਾ ਪ੍ਰਧਾਨ ਜੀ ਪਏ ਆ ਭੁੱਖ ਹੜਤਾਲ ਤੇ, ਕੀ ਦੂਜੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ, ਜਿਹੜੇ ਕੋਈ ਕਈ ਵਾਰ 50 ਬੰਦੇ ਆ, ਉਹ ਵੀ 50 ਪ੍ਰਧਾਨ, ਜੇ 20 ਆ, ਉਹ ਵੀ 50 ਪ੍ਰਧਾਨ। 50 ਪ੍ਰਧਾਨ ਦਾ ਰੁਤਬਾ ਤਾਂ ਕਰੀ ਬੈਠੇ ਆ ਤੇ ਪਰ ਲੇਕਿਨ ਮਗਰ ਕੁਝ ਨਹੀਂ, ਘਰਾਂ ਹੀ ਬੈਠੇ ਆ। ਉਦੋਂ ਸਾਡੇ ਜਨਤਾ ਲਾਈ ਲੱਗ ਗਿਆ ਲੋਕ ਸਾਡੇ ਕਿਸਾਨ, ਮੈਂ ਤਾਂ ਮਾਲਵੇ ਨਾਲ ਰਲਿਆ, ਮੈਂ ਤਾਂ ਰੁਲਦੂ ਨਾਲ ਰਲਿਆ ਤੇ ਮੈਂ ਕਾਦੀਆਂ ਰਲਿਆ। ਉਹ ਪੱਲੇ ਵੀ ਕੁਛ ਆ, ਜਿਹੜੀ ਗਾਂ ਦੁੱਧ ਨਹੀਂ ਦਿੰਦੀ, ਉਹਨੂੰ ਘਰੇ ਰੱਖਣ ਦਾ ਕੀ ਫਾਇਦਾ? ਜੇ ਜਥੇਬੰਦੀ ਆ, ਜੇ ਤੁਹਾਡੇ ਕਿਸਾਨਾਂ ਦੇ ਹੱਕ 'ਚ ਲੜਾਈ ਨਹੀਂ ਲੜਦੀ ਤੇ ਤੁਸੀਂ ਉਹਦੇ ਮਗਰ ਲੱਗੇ ਫਿਰਦੇ, ਮੂਰਖਤਾ ਦੀ ਹੱਦ ਹੈ ਕੋਈ? ਮੂਰਖਾਂ ਮਗਰ ਲੱਗੇ ਆ ਇਹਨਾਂ ਦੇ ਮਗਰ।
ਏਕਾ ਨਹੀਂ ਹੋਣਾ ਚਾਹੀਦਾ ਲੱਗਦਾ ਨਹੀਂ? ਸਾਰੇ ਇਕਜੁੱਟ ਹੋਣੇ ਚਾਹੀਦੇ ਆ। ਮੰਗਾਂ ਤੇ ਐਮਐਸਪੀ ਤਾਂ ਸਾਰਿਆਂ ਦੀ ਸਾਂਝੀ ਹੈ, ਇਕੱਲੇ
ਸਾਂਝੀ ਤਾਂ ਹੈ ਨਾ ਭਰਾ ਜੀ, ਇਹ ਕੀ ਕਰ ਰਹੇ ਆ ਵੀ ਲਿਆ ਕੇ ਕੋਈ ਸਾਨੂੰ ਹੋਰ ਦੇਵੇ ਤੇ ਖਾਈਏ ਅਸੀਂ ਹੋਰ। ਹੁਣ ਰਾਜੇਵਾਲ ਨੂੰ ਨਹੀਂ ਸਾਨੂੰ ਸ਼ਰਮ ਨਹੀਂ ਆਉਂਦੀ ਉਹਨੂੰ, ਜਾਂ ਰੁਲਦੂ ਨੂੰ ਨਹੀਂ ਆਉਂਦੀ, ਇਹਨਾਂ ਨੂੰ ਆਉਂਦੀ ਨਹੀਂ ਸ਼ਰਮ ਆਉਂਦੀ ਵੀ ਕੀ ਹੋਈ ਜਾਂਦਾ ਬਾਰਡਰ ਤੇ? ਤਾਂ ਤੁਸੀਂ ਕਿਸਾਨ ਹੋ, ਕਿਸਾਨੀ ਨਾਤੇ ਤੇ ਜਾਤੀ ਤੌਰ ਤੇ, ਮਾਨਵ ਤੌਰ ਤੇ ਤੁਸੀਂ ਨਾਲ ਖੜੋ। ਆ ਕੇ ਬੈਠੋ, ਅੱਡ ਅੱਡ ਬਹਿ ਜਾਓ, ਨਹੀਂ ਗੱਲ ਰਲਦੀ ਤਾਂ ਕਿਸਾਨਾਂ ਦੀ ਮਦਦ ਤਾਂ ਕਰੋ ਨਾ ਕਿਸਾਨਾਂ ਵਾਲੇ ਤੌਰ ਤੇ।
ਬਿਲਕੁਲ, ਬਿਲਕੁਲ।
ਹਾਂਜੀ।
ਬਿਲਕੁਲ।
ਤੇ ਇਹਨਾਂ ਨੂੰ ਇਹ ਨਹੀਂ ਸ਼ਰਮ ਆਉਂਦੀ, ਇਹ ਘਰੇ ਬੈਠੇ। ਹੁਣ ਰੁਲਦੂ ਹੈ, ਉਹ ਪੂਰਾ ਵਿਕਿਆ ਹੋਇਆ, ਕਦੇ ਮੁੱਖ ਮੰਤਰੀ ਭਗਵੰਤ maan ਦੇ ਹੱਕ 'ਚ ਭੁਗਤਦਾ ਹੈ ਤੇ ਕਦੇ ਮੋਦੀ ਦੇ ਹੱਕ 'ਚ ਬੋਲਦਾ ਹੈ। ਤੇ ਹਾਂ ਕਿ ਮੈਂ ਕਿਸਾਨਾਂ ਦਾ ਨੇਤਾ, ਮੈਂ ਕਿਸਾਨਾਂ ਵਾਲੇ ਹੱਕ 'ਚ ਗੱਲ ਤਾਂ ਕਰੇ। ਇਹ ਹਾਲ ਰਾਜੇਵਾਲ ਦਾ, ਇਹ ਹਾਲ ਦੂਜੀਆਂ ਪਾਰਟੀਆਂ ਸਾਰੀਆਂ ਦਾ। ਸਾਰੇ ਨਾ ਇੱਕੇ Dallewal ਨੂੰ ਛੱਡ ਕੇ ਤੇ ਇਹਨਾਂ ਨੂੰ ਛੱਡ ਕੇ ਦੂਜੇ ਸਾਰੇ ਬਸ ਨਾ ਮੌਕਾ ਪ੍ਰਸਤ ਸਰਕਾਰ ਦੇ ਗੁਲਾਮ ਹੈ। ਮੋਟੀਆਂ ਰਕਮਾਂ ਖਾਧੀਆਂ, ਮੋਟੇ ਕੰਮ ਲੈਂਦੇ ਸਰਕਾਰਾਂ ਤੋਂ। ਤੇ ਕਿਸਾਨਾਂ ਦਾ ਬਣਾਈ ਬੈਠੇ ਆ ਮਖੌਟਾ ਵੀ ਅਸੀਂ ਕਿਸਾਨ ਯੂਨੀਅਨ ਦੇ ਪ੍ਰਧਾਨ, ਅਸੀਂ ਪੰਜਾਬ ਪ੍ਰਧਾਨ ਆ, ਅਸੀਂ ਪੰਜਾਬ ਦੇ ਚੀਫ ਸੈਕਟਰੀ ਆ।
ਤੇ ਸਰਕਾਰ ਨੂੰ ਫਿਰ ਇਹ ਲੱਗਦਾ ਹੋਊਗਾ ਨਾ ਵੀ ਫਿਰ ਇਹ ਤਾਂ ਐਂ ਵਿਕ ਜਾਂਦੇ ਜੇ ਇਕੱਠੇ।
ਹਾਂਜੀ, ਹਾਂਜੀ, ਉਹੀ ਸਜ਼ਾ ਹੈ ਨਾ ਜਿਹੜੀ ਅਸੀਂ ਭੁਗਤੀ ਜਾਂਦੇ ਅੱਜ। ਜਿਵੇਂ ਦਿੱਲੀ ਪਹਿਲਾਂ ਇਕੱਠੇ ਤੇ ਹੁਣ ਵੀ ਇਕੱਠੇ ਹੁੰਦੇ, ਹੁਣ ਕਿਹੜਾ ਇਹਨਾਂ ਸੱਪ ਲੜਿਆ ਜੀ? ਲੜੇ ਨਹੀਂ, ਕਿਉਂ ਵਿਕੇ ਹੋਏ ਅੰਦਰ ਖਾਤੇ।
ਰਾਕੇਸ਼ ਟਿਕੈਤ ਵੀ ਆ ਗਏ ਕੱਲ੍ਹ।
ਹਾਂਜੀ, ਸਾਡੇ ਤਾਂ 11 ਤਰੀਕ ਨੂੰ ਇੱਥੇ 26, ਇੱਥੇ ਗੋਲੀਆਂ ਚੱਲੀਆਂ 26 ਤਰੀਕ ਨੂੰ, ਬੰਦੇ ਸ਼ਹੀਦ ਹੋਏ, ਤੇ ਸ਼ੁਭਕਰਨ ਵਰਗੇ ਅਨੇਕਾਂ ਬੰਦੇ ਸ਼ਹੀਦ ਹੋ ਗਏ, ਜ਼ਖਮੀ ਹੋ ਗਏ। ਤੇ ਇਹਨਾਂ ਨੇ ugrahan ਵਾਲਿਆਂ ਦੇ ਨਾਲ ਰਲ ਕੇ ਕਾਰਾਂ ਲਈਆਂ, ਬੱਸਾਂ ਲਈਆਂ, ਜਾ ਕੇ ਮੋਦੀ ਗੋਦੀ 'ਚ ਬਹਿ ਕੇ ਰਾਮਲੀਲਾ ਮੈਦਾਨ 'ਚ। ਕੀ ਮਤਲਬ ਸੀ ਇਹਨਾਂ ਦਾ ਜਾਣ ਦਾ? ਕਿਸਾਨੀ ਤੌਰ ਤੇ ਰੋਸ ਪ੍ਰਗਟ ਕਰ ਲੈਂਦੇ ਆ ਵੀ ਤੂੰ ਸਾਡੇ ਤੇ ਗੋਲੀ ਚਲਾਈ ਹੈ। ਹਾਂ, ਤਾਂ ਅਸੀਂ ਵੀ ਉਹ ਕਿਸਾਨ ਤੇ ਇਹ ਵੀ ਕਿਸਾਨ ਹੈ।
ਬਿਲਕੁਲ, ਬਿਲਕੁਲ।
ਪਰ ਇਹ ਡਰਾਮੇਬਾਜ਼ ਹੈ। ਸਹੀ, ਇਹ ਲੋਕਾਂ ਨੂੰ ਮੂਰਖ ਬਣਾਉਂਦੇ ਆ ਮਗਰ ਲਾ ਕੇ। ਹੁਣ ਪਲਾਂਟਾਂ ਦੀ ਗੱਲ ਕਰਦਾ ਹੁਣ ugrahan ਵਾਲਾ, ਪਲਾਂਟ ਦੇਵਾਂ ਚਾਰ ਚਾਰ ਮਰਲਿਆਂ ਦੇ। ਜ਼ਮੀਨ ਕਿਹੜੇ ਪਿਓ ਤੋਂ ਲਿਆ ਕੇ ਦੇਊਗਾ ਇਹ? ਆਲੂ ਆ ਸਟੋਰ 'ਚ ਪਿਆ ਕੱਢ ਕੇ ਦੇ ਦਊਗਾ? ਤੇ ਉਹ ਤੋਂ ਮਗਰ ਲੋਕ ਲੱਗੇ ਆ, 1000 ਰੁਪਏ ਕਟਾਈ ਪਰਚੀ, ਤੇ ਆਪਾਂ ਜੀ ਪਲਾਂਟ ਦੇ ਕੇ ਦੇਊ, ਜਥੇਬੰਦੀ ਪਲਾਂਟ ਦੇ ਦੂਗੀ। ਕਿਹੜੇ ਪਿਓ ਤੋਂ ਲਿਆ ਦੂਗਾ ਇਹ? ਇਹ ਗੁੰਮਰਾਹ ਕਰਕੇ ਲੋਕਾਂ ਨੂੰ ਮਗਰ ਲਾਇਆ ਹੈ। ਤੇ ਲੋਕ ਵੀ ਵੇਂਹਦੇ ਨਹੀਂ ਵੀ ਆਪਾਂ ਨੂੰ ਪਲਾਟ ਦੇਣੇ, ਤੇ ਜੇ ਜ਼ਮੀਨ ਤਾਂ ਕਿਸਾਨਾਂ ਕੋਲੇ, ਤੇ ਫਿਰ ਕਿਸਾਨ ਥੋੜਾ ਮੈਂ ਕਿਤੋਂ ਛੱਡਣ ਲੱਗਾ ਜ਼ਮੀਨ ਆਪਦੀ।
ਠੀਕ ਹੈ ਜੀ।
ਤੇ ਇਹ ਮੂਰਖ ਬਣਾਉਂਦੇ ਆ ਜੀ, ਇਹ ਸਾਡੇ ਜਥੇਬੰਦੀਆਂ ਵਾਲੇ ਬਣਾਈ ਜਾਂਦੇ ਆ।
ਠੀਕ, ਠੀਕ।
ਗੱਲ ਉਹ ਕਰਨੀ ਚਾਹੀਦੀ ਜਿਹੜੀ ਹੁੰਦੀ ਹੋਵੇ। ਤੇ ਲੋਕ ਸਾਡੇ ਲਾਈ ਲੱਗਾ ਵਿਚਾਰੇ ਸਿੱਧੇ ਆ, ਜਿੱਧਰ ਕਹਿੰਦੇ ਮਗਰ ਲੱਗ ਤੁਰਦੇ ਆ। ਕਾਰਪੋਰੇਟਾਂ ਦੀ ਵਿਕੀ ਹੋਈ ਸਰਕਾਰ ਹੈ ਇਹ, ਉਹਨਾਂ ਦੇ ਹੱਕ 'ਚ ਹੀ ਭੁਗਤਦੀ ਹੈ। ਸਾਨੂੰ ਤਾਂ ਐਵੇਂ ਇੱਕ ਮਿੱਠੀਆਂ ਗੋਲੀਆਂ ਦੇ ਗੱਲ ਕਰਨ ਨੂੰ ਤਿਆਰ ਨਹੀਂ। ਇੱਕ ਦੇਸ਼ ਦਾ ਰਾਜਾ ਹੋ ਕੇ ਪ੍ਰਧਾਨ ਮੰਤਰੀ ਬੈਠਾ ਹੈ ਸਾਰੇ ਦੇਸ਼ ਦਾ, ਤੇ ਉਹਨੂੰ ਸ਼ਰਮ ਕਰਨੀ ਚਾਹੀਦੀ ਹੈ ਵੀ ਆਹ ਹਾਲ ਹੈ, ਤੇ ਗੱਲ ਕਰਨ ਦਾ ਵੀ ਉਹਨੂੰ ਭਾਰ ਲੱਗਦਾ। ਅਸੀਂ ਆਹਨੇ ਵੀ ਕੋਈ ਨਾ ਕੋਈ ਤਾਂ ਬੋਲੇ, ਮੂੰਹ ਖੋਲੇ, ਜਿਵੇਂ ਉਹਦੇ ਤੋਪੇ ਲਾਏ ਮੂੰਹ ਐ ਹੋਇਆ ਪਿਆ। ਤੇ ਗਾਂਹ ਜੇ ਸਾਡੇ ਲੀਡਰ ਪੰਜਾਬ ਦੇ ਸਿਆਸੀ ਲੀਡਰ ਹੈ, ਇਹ ਉਦੋਂ ਉਹਦੀ ਜਾੜ 'ਚ ਬੋਲਦੇ ਆ, ਜਿਹਨੂੰ ਈਡੀ ਵਿਖਾਉਂਦਾ ਉਹਦੇ ਮਗਰ ਲੱਗ ਤੁਰਦਾ ਵੀ ਤੂੰ ਕਰਪਸ਼ਨ ਹੈ, ਤੇ ਕਰਪਸ਼ਨ ਤਾਂ ਸਾਰਿਆਂ ਨੇ ਕਰੀ ਇਹਨਾਂ ਨੇ।
ਈਡੀ ਤੋਂ ਡਰਦੇ ਆ ਸਾਰੇ।
ਈਡੀ ਤੋਂ ਡਰਦੇ ਹੀ ਨਾਲ ਰਲੀ ਜਾਂਦੇ ਨਾ, ਜਿਹੜੇ ਜਾਖੜ ਵਰਗੇ ਲੜੇ ਆ ਜਾਂ ਕੈਪਟਨ ਵਰਗੇ ਛੱਡ ਛੱਡ ਗਏ ਆ। ਇਹਨੂੰ ਸ਼ਰਮ ਨਹੀਂ ਤੇ ਜੱਟਾਂ ਦੇ ਪੁੱਤ ਕਹਾਉਂਦੇ ਆ ਕੈਪਟਨ ਵਰਗੇ ਤੇ ਇਹਦੇ ਜਾਖੜ ਵਰਗੇ ਕਹਾਉਂਦੇ ਆ, ਤੇ ਫਿਰ ਕਿਸਾਨਾਂ ਦੇ ਹੱਕ 'ਚ ਬੋਲਣ, ਖੜਨ।
ਤੇ maan ਵੀ ਕਹਿੰਦਾ ਸੀ ਮੈਂ ਤਾਂ ਧਰਨਾ ਹੀ ਲੱਗਣ ਦੇਣਾ ਤੇ ਮੈਂ ਤਾਂ ਨਾਲ ਬੈਠਾ ਕਰੂੰਗਾ ਜਾ ਕੇ।
maan?
ਹਾਂ, ਭਗਵੰਤ
maan ਦੇ ਪੱਲੇ ਕੁਛ ਨਹੀਂ, ਕੱਲੀਆਂ ਗੱਲਾਂ ਹੈ। ਗੱਲਾਂ ਦਾ ਰਾਜਾ ਹੀ ਆ, ਹੋਰ ਕੁਛ ਨਹੀਂ। ਇਹ ਵੀ ਜੋ ਮੋਦੀ ਨੂੰ ਆਨੇ ਵੱਡ ਕਰਕੇ ਇਹ ਚੁੱਪ ਕਰ ਜਾਂਦਾ। ਇਹ ਸਾਡੇ ਪੱਖ ਦਾ ਜਾਂਦਾ ਸਤਿਗੁਰੂ ਨਾਨਕ ਹੀ ਖੜੂਗਾ ਤੇ ਜਾਂ ਫਿਰ ਦਸਵੇਂ ਪਾਤਸ਼ਾਹ ਖੜੂਗਾ, ਉਹ ਹੀ ਸਾਡੇ ਦਾ ਹੱਲ ਕਰੂਗਾ ਮਸਲੇ ਤੇ ਉਹੀ ਤੁਹਾਨੂੰ ਬਾਹੂਬਲ ਬਖਸ਼ੂਗਾ ਵੀ ਤਗੜੇ ਹੋ ਕੇ ਲੜੋ ਤੇ ਜਿੱਤ ਪ੍ਰਾਪਤ ਕਰੋ।